ਪੰਜਾਬ ਰੋਡਵੇਜ ਪਨਬਸ ਅਤੇ ਪੀਆਰਟੀਸੀ ਮੁਲਾਜ਼ਮ ਜਿਹੜੇ ਨੇ ਤਿੰਨ ਦਿਨ ਛੇ, ਸੱਤ ਅਤੇ ਅੱਠ ਜਨਵਰੀ ਨੂੰ ਆਪਣੀਆਂ ਆਪਣੀਆਂ ਬੱਸਾਂ ਦਾ ਚੱਕਾ ਜਾਮ ਰੱਖਣਗੇ। ਦੱਸ ਦਈਏ, ਮੁਲਾਜ਼ਮਾਂ ਦੀ ਇਹ ਕਾਰਵਾਈ ਜਿਹੜੀ ਆਪਣੀ ਲੰਬੇ ਸਮੇਂ ਤੋਂ ਲਟਕ ਰਹੀ ਸੀ ਤੇ ਉਹਨਾਂ ਮੰਗਾਂ ਨੂੰ ਲੈ ਕੇ ਜਿਹੜਾ ਹੈ ਇਹ ਕਾਰਵਾਈ ਕੀਤੀ ਜਾ ਰਹੀ ਹੈ। ਇਸ ਸਮੇਂ ਦੀ ਵੱਡੀ ਖਬਰ ਅਸੀਂ ਤੁਹਾਨੂੰ ਦੇਣ ਜਾ ਰਹੇ ਹਾਂ ਕਿ ਪੰਜਾਬ ਰੋਡਵੇਜ਼ ਪੰਜਾਬ ਰੋਡਵੇਜ਼ ਪਨਬਸ ਅਤੇ ਪੀਆਰਟੀਸੀ ਜਿਹੜੀ ਬੱਸਾਂ ਨੇ ਉਹ ਛੇ, ਸੱਤ ਅਤੇ ਅੱਠ ਜਨਵਰੀ ਨੂੰ ਜਿਹੜਾ ਹੈ ਚੱਕਾ ਜਾਮ ਉਹਨਾਂ ਦਾ ਰਹੇਗਾ ਤੇ ਮੁਲਾਜ਼ਮ ਆਗੂ ਪ੍ਰਦੀਪ ਕੁਮਾਰ ਅਤੇ ਅਰੁਣ ਕੁਮਾਰ ਨੇ ਦੱਸਿਆ ਕਿ ਛੇ ਤਰੀਕ ਨੂੰ ਵੱਖ-ਵੱਖ ਡਿਪੂਆਂ ਤੋਂ ਗੇਟ ਰੈਲੀਆਂ ਜਿਹੜੀਆਂ ਨੇ ਉਹ ਕੀਤੀਆਂ ਜਾਣਗੀਆਂ ਤੇ ਸੱਤ ਤਰੀਕ ਨੂੰ ਚੰਡੀਗੜ੍ਹ ਵਿਖੇ ਜਿਹੜਾ ਹੈ ਸੀਐਮ ਹਾਊਸ ਘੇਰਿਆ ਜਾਵੇਗਾ, ਜਦਕਿ ਅੱਠ ਜਨਵਰੀ ਨੂੰ ਪੂਰਨ ਹੜਤਾਲ ਰਹੇਗੀ ਅਤੇ ਸਾਰੀਆਂ ਬੱਸਾਂ ਦਾ ਚੱਕਾ ਜਾਮ ਰਹੇਗਾ। ਉਹਨਾਂ ਕਿਹਾ ਹੈ ਕਿ ਉਹਨਾਂ ਦੀਆਂ ਮੁੱਖ ਮੰਗਾਂ ਵਿੱਚੋਂ ਲੰਬੇ ਸਮੇਂ ਤੋਂ ਇਹ ਜਿਹੜੀ ਮੰਗ ਹੈ ਉਹ ਸੀ ਕਿ ਕੰਮ ਕਰ ਰਹੇ ਕੱਚੇ ਮੁਲਾਜ਼ਮਾਂ ਨੂੰ ਪੱਕਾ ਕਰਨਾ, ਆਊਟਸੋਰਸ ਮੁਲਾਜ਼ਮਾਂ ਦੀ ਤਨਖਾਹ ਵਿੱਚ ਇਕਸਾਰਤਾ, ਨਵੀਆਂ ਬੱਸਾਂ ਪਾਉਣੀਆਂ ਅਤੇ ਬਾਹਰੀ ਸੂਬਿਆਂ ਦੇ ਮੁਲਾਜ਼ਮਾਂ ਦੀ ਭਰਤੀ ਨੂੰ ਬੰਦ ਕਰਨਾ, ਇਹ ਸਭ ਜਿਹੜਾ ਹੈ ਉਹ ਸ਼ਾਮਿਲ ਸੀ ਅਤੇ ਜਿਨ੍ਹਾਂ ਬਾਰੇ ਕਈ ਵਾਰ ਸੂਬਾ ਸਰਕਾਰ ਦੇ ਮੰਤਰੀਆਂ ਵੱਲੋਂ ਮੀਟਿੰਗ ਕੀਤੀਆਂ ਗਈਆਂ ਨੇ, ਪਰ ਸਰਕਾਰ ਵੱਲੋਂ ਬਾਰ-ਬਾਰ ਸਰਕਾਰੀ ਬੱਸਾਂ ਦੇ ਮੁਲਾਜ਼ਮਾਂ ਨੂੰ ਲਾਲੀਪਾਪ ਜਿਹੜਾ ਹੈ ਉਹ ਥਮਾ ਦਿੱਤਾ ਜਾ ਰਿਹਾ ਹੈ ਤੇ ਇਸ ਤੇ ਜਿਹੜੀ ਹੈ ਵੱਡੀ ਕਾਰਵਾਈ ਹੋਣ ਜਾ ਰਹੀ ਹੈ। ਛੇ, ਸੱਤ ਅਤੇ ਅੱਠ ਜਨਵਰੀ ਨੂੰ ਬੱਸਾਂ ਜਿਹੜੀਆਂ ਨੇ, ਸਰਕਾਰੀ ਬੱਸਾਂ ਜਿਹੜੀਆਂ ਨੇ ਪਨਬਸ ਅਤੇ ਪੀਆਰਟੀਸੀ ਮੁਲਾਜ਼ਮਾਂ ਦੇ ਵੱਲੋਂ ਜਿਹੜੀਆਂ ਨੇ ਉਹ ਬੰਦ ਕੀਤੀਆਂ ਜਾਣਗੀਆਂ। ਹੋਰ ਕੀ ਕੀ ਜਾਣਕਾਰੀ ਸਾਂਝੀ ਕੀਤੀ ਹੈ, ਕਿਸ ਤਰ੍ਹਾਂ ਦੇ ਨਾਲ ਇਹ ਕਾਰਵਾਈ ਜਿਹੜੀ ਉਹ ਕੀਤੀ ਜਾਵੇਗੀ, ਆਓ ਦੇਖ ਲੈਂਦੇ ਹਾਂ ਇਸ ਸਮੇਂ ਦੀ ਵੱਡੀ ਖਬਰ।
ਮੈਂ ਜੀ ਪ੍ਰਦੀਪ ਕੁਮਾਰ ਸ਼ਰਮਾ, ਪੰਜਾਬ ਰੋਡਵੇਜ਼ ਪਨਬੱਸ ਪੀਆਰਟੀਸੀ ਪੱਚੀ ਗਿਆਰਾਂ ਕੰਟਰੈਕਟ ਵਰਕਰ ਯੂਨੀਅਨ। ਸਾਡੀਆਂ ਜੀ ਮੁੱਖ ਮੰਗ ਸਾਡੀ ਹੈ ਜੀ ਕੰਟਰੈਕਟ ਕਾਮਿਆਂ ਨੂੰ ਪੱਕਾ ਕੀਤਾ ਜਾਵੇ ਤੇ ਜਿਹੜੇ ਆਊਟਸੋਰਸ ਵਾਲੇ ਕਰਮਚਾਰੀ ਨੇ ਉਹਨਾਂ ਨੂੰ ਕਿਸੇ ਕ੍ਰਾਈਟੀਰੀਏ 'ਚ ਲਿਆਂਦਾ ਜਾਵੇ, ਉਹਨਾਂ ਨੂੰ ਕੰਟਰੈਕਟ ਤੇ ਲਿਆ ਜਾਵੇ ਔਰ ਸਾਡੀ ਜਿਹੜੀ ਤਨਖਾਹ ਦੀ ਇਕਸਾਰਤਾ ਕੀਤੀ ਜਾਵੇ। ਤਨਖਾਹ ਸਾਡੀ ਜਿਹੜੀ ਹੈ ਬਹੁਤ ਘੱਟ ਹੈ। ਸਰਕਾਰ ਨੇ ਸਾਡੇ ਨਾਲ ਵਾਅਦੇ ਕੀਤੇ ਸੀ, ਵਿਚੋਲੇ ਕੱਢੇ ਜਾਣ, ਜਿਹੜੇ ਆਊਟਸੋਰਸ ਕੰਪਨੀਆਂ ਵਾਲੇ ਨੇ ਉਹ ਬਿਲਕੁਲ ਠੇਕੇਦਾਰ ਜਿਹੜੇ ਨੇ ਉਹ ਬਾਹਰੀ ਸੂਬਿਆਂ ਤੋਂ ਆ ਕੰਮ ਕਰ ਰਹੇ ਨੇ, ਉਹ ਕੱਢੇ ਜਾਣ, ਕੰਟਰੈਕਟ ਤੇ ਬੰਦੇ ਲਏ ਜਾਣ, ਤਨਖਾਹ ਦੀ ਇਕਸਾਰਤਾ ਔਰ ਬੱਸਾਂ ਪਾਈਆਂ ਜਾਣ। ਸਾਡੇ ਮਹਿਕਮੇ ਦੇ ਵਿੱਚ ਬੱਸਾਂ ਦੀ ਬਹੁਤ ਘਾਟ ਹੈ ਜੀ। ਛੇ ਤਰੀਕ ਨੂੰ ਸਰਦਾਰ ਜੀ ਅਸੀਂ ਹੜਤਾਲ ਕਰਾਂਗੇ, ਗੇਟ ਰੈਲੀਆਂ ਕਰਾਂਗੇ ਆਪਣੇ ਸੰਪੂਰਨ ਤੌਰ ਤੇ ਚੱਕਾ ਜਾਮ ਕਰਕੇ। ਸੱਤ ਤਰੀਕ ਨੂੰ ਅਸੀਂ ਚੰਡੀਗੜ੍ਹ ਮੁੱਖ ਮੰਤਰੀ ਘਰ ਦਾ ਘਿਰਾਓ ਕਰਾਂਗੇ ਔਰ ਅੱਠ ਨੂੰ ਸਾਡੀ ਹੜਤਾਲ ਹੋਊਗੀ। ਛੇ, ਸੱਤ, ਅੱਠ ਨੂੰ ਤਿੰਨ ਦਿਨ ਦੀ ਹੜਤਾਲ ਹੈ ਜੀ ਸਾਡੀ।
ਸਰ, ਕਾਫੀ ਦੇਰ ਤੁਹਾਡੀ ਗੱਲ ਵੀ ਹੁੰਦੀ ਰਹੀ ਸੀ ਸਰਕਾਰ ਨਾਲ, ਕਿਉਂ ਨਹੀਂ ਇਹਦਾ ਨਤੀਜਾ ਨਿਕਲਦਾ ਤੁਹਾਡਾ?
ਨਿਕੰਮੀ ਸਰਕਾਰ ਹੈ ਜੀ, ਕਹਿੰਦੀ ਕੁਛ ਹੈ, ਕਰਦੀ ਕੁਛ ਹੈ। ਸਾਡੇ ਧਰਨਿਆਂ ਦੇ ਆ ਕੇ ਟਰਾਂਸਪੋਰਟ ਮਿਨਿਸਟਰ ਸਾਡਾ ਬੋਲਦਾ ਰਿਹਾ ਵੀ ਸਾਰੇ ਵਿਚੋਲੇ ਜਿਹੜੇ ਉਹ ਕੱਢ ਦਿਆਂਗੇ, ਆਊਟਸੋਰਸ ਕਰਮਚਾਰੀ ਜਿਹੜੇ ਨੇ ਉਹ ਸਾਰੇ ਪੱਕੇ ਕਰ ਦਿਆਂਗੇ। ਬੜੇ ਬੜੇ ਵੱਡੇ ਦਾਅਵੇ ਕੀਤੇ ਸੀ। ਮੁੱਖ ਮੰਤਰੀ ਪੰਜਾਬ ਵੀ ਹਰਾ ਪੈਨ ਲੈ ਕੇ ਆਇਆ ਸੀ, ਉਹ ਵਿਧਾਨ ਸਭਾ ਦੇ ਵਿੱਚ ਵੀ ਉਹਦੀ ਤੀਹ ਸਕਿੰਟ ਦੀ ਇੱਕ ਜਿਹੜੀ ਆ ਉਹ ਵੀਡੀਓ ਵਾਇਰਲ ਹੋਈ ਪਈ ਹੈ। ਉਹ ਸਾਰਾ ਕੁਝ ਕੋਈ ਕੰਮ ਕਰਕੇ ਰਾਜੀ ਨਹੀਂ, ਸਰਕਾਰ ਬਿਲਕੁਲ ਦਿਵਾਲੀਆ ਹੋਈ ਪਈ ਹੈ ਜੀ। ਲੋਕੀ ਪਰੇਸ਼ਾਨ, ਅਸੀਂ ਮਾਫੀ ਚਾਹੁੰਦੇ ਹਾਂ ਉਹਨਾਂ ਕੋਲੋਂ, ਪਹਿਲੀ ਗੱਲ ਤਾਂ ਲੋਕਾਂ ਕੋਲੋਂ, ਕਿਉਂਕਿ ਅਸੀਂ ਸਾਰੇ ਲੋਕਾਂ ਦੇ ਵਿੱਚ ਹੀ ਆਉਂਦੇ ਹਾਂ, ਅਸੀਂ ਬਾਹਰ ਹੀ ਨਹੀਂ ਗਏ ਜਾਂ ਅਸੀਂ ਕੋਈ ਪੰਜਾਬ ਹਰਿਆਣੇ ਦੇ ਬੰਦੇ ਹਾਂ।
ਜਿਹੜੇ ਐਮਐਲਏ ਜਿਤਾ ਕੇ ਭੇਜੇ ਨੇ, ਲੋਕਾਂ ਨੇ ਜਿਤਾ ਕੇ ਭੇਜਿਆ, ਸਰਕਾਰ ਲੋਕਾਂ ਨੇ ਬਣਾਈ ਆ ਸੰਪੂਰਨ ਤੌਰ ਤੇ ਬਹੁਮਤ ਨਾਲ, ਤੇ ਉਹ ਜਵਾਬਦੇਹ ਜਿਹੜੇ ਐਮਐਲਏ ਹੋਣਗੇ, ਮੁੱਖ ਮੰਤਰੀ ਪੰਜਾਬ ਹੋਊਗਾ ਜੀ।
ਕੀ ਨਾਮ ਭਾਈ ਤੁਹਾਡਾ?
ਮੇਰਾ ਨਾਮ ਰਾਹੁਲ ਕੁਮਾਰ ਆ ਜੀ।
ਤੇ ਕੀ ਮੰਗਾ ਤੁਹਾਡੀ?
ਇਹ ਸਰ ਸਾਡੀ ਛੇ, ਸੱਤ, ਅੱਠ ਤਰੀਕ ਨੂੰ ਸਟ੍ਰਾਈਕ ਆ ਜੀ, ਤੇ ਜਿੱਦਾਂ ਕਿ ਪ੍ਰਦੀਪ ਭਾਈ ਨੂੰ ਦੱਸ ਚੁੱਕੇ ਆ, ਛੇ ਤਰੀਕ ਨੂੰ ਮੁਕੰਮਲ ਚੱਕਾ ਜਾਮ ਹੋਏਗਾ ਤੇ ਸੱਤ ਤਰੀਕ ਨੂੰ ਆਪਾਂ ਸੀਐਮ ਸਾਹਿਬ ਦੀ ਕੋਠੀ ਦਾ ਘਿਰਾਓ ਕਰਾਂਗੇ ਤੇ ਅੱਠ ਤਰੀਕ ਨੂੰ ਸਾਡਾ ਪੂਰਨ ਤੌਰ ਤੇ ਸ- ਹੜਤਾਲ ਹੋਏਗੀ। ਤੇ ਇਹ ਗੌਰ ਇਹ ਅਸੀਂ ਸਰਕਾਰ ਦੇ ਖਿਲਾਫ ਇਹੋ ਹੜਤਾਲ ਹੀ ਕਰਨੀ ਆ ਵੀ ਆਊਟਸੋਰਸ ਵਾਲੇ ਸੋਲਾਂ ਸਤਾਰਾਂ ਸਾਲ ਹੋ ਗਏ ਕਿਸੇ ਪਾਸੇ ਲਾਇਆ ਲਾਏ ਜਾਣ, ਤੇ ਜਿਹੜੀ ਇਹਨਾਂ ਨੇ ਗਲਤ ਪਾਲਿਸੀ ਬਣਾਈ ਆ ਜੋ ਕੋਈ ਵੀ ਆ, ਉਹ ਸਾਰੀ ਕੈਂਸਲ ਕਰਕੇ ਤੇ ਸਾਡੇ ਹਿਸਾਬ ਨਾਲ ਸਾਡੀ ਮਿਹਨਤ ਦਾ ਜਿਹੜਾ ਮੁੱਲ ਵਾਪਸ ਦਿੱਤਾ ਜਾਏ ਸਾਨੂੰ ਬਸ।
ਇਹਦੇ ਨਾਲ ਜਨਤਾ ਨਹੀਂ ਖਰਾਬ ਹੋਏਗੀ ਕੁਛ ਵੀ?
ਜਨਤਾ ਤੇ ਹੋਏਗੀ, ਪਰ ਜਨਤਾ ਨੂੰ ਖਰਾਬ ਕਰਨ ਵਾਲੇ ਅਸੀਂ ਥੋੜ੍ਹਾ ਆ। ਅਸੀਂ ਤੇ ਆਪਣਾ ਸੰਘਰਸ਼ ਲੜਨਾ, ਤੇ ਗਰ- ਜਨਤਾ ਨੂੰ ਖਰਾਬ ਕਰਨ ਵਾਲੇ ਬੈਠੇ ਉੱਤੇ ਮੁੱਖ ਮੰਤਰੀ, ਟਰਾਂਸਪੋਰਟ ਮੰਤਰੀ, ਇਹੋ ਖਰਾਬ ਕਰਦੇ ਆ। ਉਹ ਅੱਜ ਸਾਡੇ ਮੰਗ- ਮੰਗਾਂ ਕ- ਅੱਜ ਹੀ ਸਾਨੂੰ ਨੋਟੀਫਿਕੇਸ਼ਨ ਜਾਰੀ ਕਰ ਦੇਣ ਵੀ ਤੁਹਾਡੀ ਮੰਗਾਂ ਮੰਨੀਆਂ ਗਈਆਂ, ਤੇ ਅਸੀਂ ਕੱਲ੍ਹ ਦੇ ਕੈਂਸਲ ਦਾ ਅ, ਦੇ ਦਿਆਂਗੇ।